ਤੁਸੀਂ ਸੁਣ ਰਹੇ ਹੋ ਕਿਤਾਬ Roshan Dimag ਸ਼ਹੀਦ ਭਾਈ ਹਰਮਿੰਦਰ ਸਿੰਘ ਸੰਧੂ, ਲੇਖਕ ਬਲਜੀਤ ਸਿੰਘ ਖਾਲਸਾ। 33ਵੇਂ ਭਾਗ ਦੇ ਵਿੱਚ ਸੁਣੋ। ਨਹੀਂ ਸੀ ਹੋਣਾ ਚਾਹੀਦਾ ਹਰਮਿੰਦਰ ਸਿੰਘ ਸੰਧੂ ਦਾ ਕਤਲ। ਸੰਧੂ ਦਾ ਰੋਮ ਰੋਮ ਪੰਥ ਲਈ ਸਮਰਪਿਤ ਸੀ। ਪੰਥ ਹੁਣ ਬਰਦਾਸ਼ਤ ਨਹੀਂ ਕਰੇਗਾ। ਸਾਡੇ ਕੋਲੋਂ ਇੱਕ ਅਨਮੋਲ ਹੀਰਾ ਖੋਹਿਆ। ਸੰਧੂ kharku ਲਹਿਰ ਦਾ ਬਾਨੀ ਸੀ। ਉਸਾਰੂ ਸੋਚ ਦਾ ਕਤਲ ਇਤਿਹਾਸ ਨਿਤਾਰਾ ਕਰੇਗਾ ਅਤੇ ਸੰਧੂ ਦੇ ਕਤਲ ਨੇ ਭਰਾ ਮਾਰੂ ਜੰਗ ਵਿੱਚ ਕੋਈ ਕਸਰ ਨਾ ਛੱਡੀ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਸੀ ਹੋਣਾ ਚਾਹੀਦਾ ਸਰਦਾਰ ਹਰਮਿੰਦਰ ਸਿੰਘ ਸੰਧੂ ਦਾ ਕਤਲ, ਭਾਈ ਗਜਿੰਦਰ ਸਿੰਘ ਦਲ ਖਾਲਸਾ ਦਾ ਪ੍ਰਤੀਕਰਮ। ਕੁਝ ਦਿਨ ਪਹਿਲਾਂ ਯੂਕੇ ਤੋਂ ਨਿਕਲਦੇ 15 ਰੋਜ਼ਾ ਪਰਚੇ punjabi ਗਾਰਡੀਅਨ ਦੇ 15 ਤੋਂ 31 ਜਨਵਰੀ ਦੇ ਅੰਕ ਵਿੱਚ punjab ਸਮੱਸਿਆ ਦੇ ਹੱਲ ਬਾਰੇ ਛੇੜੀ ਗਈ ਬਹਿਸ ਵਿੱਚ ਸ਼ਾਮਲ ਹੋਣ ਦਾ ਸੱਦਾ ਅਤੇ ਬਹਿਸ ਦੀ ਸ਼ੁਰੂਆਤ ਕਰਦਾ ਡਾਕਟਰ ਜਗਜੀਤ ਸਿੰਘ ਦਾ ਲੇਖ ਪੜ੍ਹਿਆ ਸੀ। ਇਸ ਵਿਸ਼ੇ ਉੱਤੇ ਲਿਖਣ ਲਈ ਸੋਚ ਹੀ ਰਿਹਾ ਸਾਂ ਕਿ ਸਰਦਾਰ ਹਰਮਿੰਦਰ ਸਿੰਘ ਸੰਧੂ ਦੇ ਕਤਲ ਅਤੇ ਉਸ ਤੋਂ ਬਾਅਦ ਦੇ ਹਾਲਾਤ ਸੰਬੰਧੀ ਖਬਰਾਂ ਦਿਲ, ਦਿਮਾਗ ਅਤੇ ਆਲੇ ਦੁਆਲੇ ਦੇ ਵਾਤਾਵਰਨ ਉੱਤੇ ਇੰਨੀਆਂ ਹਾਵੀ ਹੋਈਆਂ ਕਿ ਜ਼ਿਹਨ ਵਿੱਚ ਸਭ ਕੁਝ ਰਲਗੱਡ ਜਿਹਾ ਹੋ ਗਿਆ। ਇੱਕ ਪਾਸੇ ਕਤਲ ਦੀ ਹਮਾਇਤ ਕਰਨ ਵਾਲਿਆਂ ਦਾ ਪੱਖ ਪੜ੍ਹਨ ਸੁਣਨ ਨੂੰ ਮਿਲ ਰਿਹਾ ਹੈ ਤੇ ਦੂਜੇ ਪਾਸੇ ਵਿਰੋਧ ਕਰਨ ਵਾਲਿਆਂ ਦਾ। ਕੁਝ ਲੋਕਾਂ ਲਈ ਉਹ ਗੱਦਾਰ ਸੀ ਅਤੇ ਇਸ ਲਈ ਵਾਜਿਬੁਲ ਕਤਲ ਸੀ ਅਤੇ ਕੁਝ ਲੋਕਾਂ ਲਈ ਉਹ ਕੌਮ ਦਾ ਹੀਰੋ ਸੀ ਅਤੇ ਇਸ ਲਈ ਅੱਜ ਸ਼ਹੀਦ ਹੈ। ਦੋਹਾਂ ਧਿਰਾਂ ਦੇ ਹਾਮੀਆਂ ਵੱਲੋਂ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਅਤੇ punjabi ਦੇ ਅਖਬਾਰਾਂ ਰਸਾਲਿਆਂ ਵਿੱਚ ਦੋਹਾਂ ਧਿਰਾਂ ਵੱਲੋਂ ਇੱਕ ਦੂਜੇ ਨੂੰ ਦਿੱਤੀਆਂ ਜਾ ਰਹੀਆਂ ਧਮਕੀਆਂ ਦੀ ਭਰਮਾਰ ਹੈ। ਕੌਮ ਦੀਆਂ ਇਹਨਾਂ ਦੋ ਧਿਰਾਂ ਵਿੱਚ ਅੱਜ ਜੋ ਟਕਰਾਓ ਦੀ ਸਥਿਤੀ ਬਣੀ ਹੋਈ ਨਜ਼ਰ ਆ ਰਹੀ ਹੈ, ਇਸ ਦਾ ਸਬੰਧ ਸਿਰਫ ਅਤੇ ਸਿਰਫ ਹਰਮਿੰਦਰ ਸਿੰਘ ਸੰਧੂ ਦੇ ਕਤਲ ਦੇ ਨਾਲ ਹੀ ਨਹੀਂ, ਸਗੋਂ ਇਸ ਦੇ ਪਿੱਛੇ ਤਾਂ ਕਾਫੀ ਦੂਰ ਤੱਕ ਖਿੱਚੀਆਂ ਹੋਈਆਂ ਲਕੀਰਾਂ ਹਨ ਜੋ ਅਖਬਾਰੀ ਖਬਰਾਂ ਤੋਂ ਸਪਸ਼ਟ ਮਹਿਸੂਸ ਹੋ ਰਹੀਆਂ ਹਨ। ਮੈਂ ਇਹਨਾਂ ਲਕੀਰਾਂ ਦਾ ਜ਼ਿਕਰ ਪਿਛਲੇ ਕਾਫੀ ਸਮੇਂ ਤੋਂ ਕੌਮ ਵਿੱਚ ਪਈਆਂ ਹੋਈਆਂ ਵੰਡੀਆਂ ਦੀਆਂ ਲਕੀਰਾਂ ਦੇ ਰੂਪ ਵਿੱਚ ਕਰਦਾ ਆ ਰਿਹਾ ਹਾਂ ਅਤੇ ਸਿੱਖ sangharsh ਨੂੰ ਸਰਬ ਸਾਂਝੀਆਂ ਅਤੇ ਸਰਬ ਪ੍ਰਵਾਨਿਤ ਪੰਥਕ ਲੀਹਾਂ ਉੱਤੇ ਲਾਮਬੰਦ ਕਰਨ ਲਈ ਬੇਨਤੀਆਂ ਵੀ ਕਰਦਾ ਆ ਰਿਹਾ ਹਾਂ। ਇਸ ਗੱਲ ਨੂੰ ਕੋਈ ਵੀ ਪ੍ਰਵਾਨ ਕਰੇ ਜਾਂ ਨਾ ਕਰੇ, ਇਸ ਟਕਰਾਓ ਦੀ ਸਥਿਤੀ ਦੀਆਂ ਅਸਲ ਜੜ੍ਹਾਂ ਸੰਪਰਦਾਇਕ ਤੰਗ ਨਜ਼ਰੀ ਵਿੱਚ ਲੱਗੀਆਂ ਹੋਈਆਂ ਹਨ ਅਤੇ ਜੜ੍ਹਾਂ ਨੂੰ ਪਾਣੀ ਕੁਝ ਬਹੁਤ ਛੇਤੀ ਨਾਲ ਲੀਡਰ ਬਣ ਜਾਣ ਦੀ ਇੱਛਾ ਰੱਖਣ ਵਾਲੇ ਲੋਕ ਅਤੇ ਮੌਕਾ ਪ੍ਰਸਤ ਸਿਆਸਤਦਾਨ ਦੇ ਰਹੇ ਹਨ। ਇਸ ਟਕਰਾਓ ਦੀ ਸਥਿਤੀ ਦਾ ਵਕਤੀ ਫਾਇਦਾ ਤਾਂ ਹੋ ਸਕਦਾ ਹੈ ਕਿ ਕਿਸੇ ਇੱਕ ਜਾਂ ਦੂਜੀ ਧਿਰ ਜਾਂ ਫਿਰ ਕਿਸੇ ਮੌਕਾ ਪ੍ਰਸਤ ਸਿਆਸਤਦਾਨ ਨੂੰ ਮਿਲ ਜਾਵੇ, ਪਰ ਇਸ ਦਾ ਅਸਲ ਫਾਇਦਾ ਸਿੱਖ ਕੌਮ ਦੇ ਦੁਸ਼ਮਣਾਂ ਨੂੰ ਹੀ ਪਹੁੰਚੇਗਾ।
ਸਰਦਾਰ ਹਰਮਿੰਦਰ ਸਿੰਘ ਸੰਧੂ ਮੇਰੇ ਲਈ ਛੋਟੇ ਭਰਾਵਾਂ ਵਰਗਾ ਮਿੱਤਰ ਸੀ। 1978 ਵਿੱਚ ਜਦੋਂ ਅਸੀਂ ਦਲ ਖਾਲਸਾ ਆਰਗੇਨਾਈਜ਼ ਕੀਤਾ ਸੀ ਤਾਂ amritsar ਦੀ ਯੂਨਿਟ ਦਾ ਮੁੱਖ ਪੰਚ ਹਰਮਿੰਦਰ ਸਿੰਘ ਸੰਧੂ ਦੇ ਵੱਡੇ ਭਰਾ ਸਰਦਾਰ ਉਪਕਾਰ ਸਿੰਘ ਨੂੰ ਬਣਾਇਆ ਸੀ। 1978-79 ਦੇ ਦਿਨਾਂ ਵਿੱਚ ਮੈਂ ਜਦ ਵੀ amritsar ਜਾਂਦਾ ਸਾਂ, ਮੇਰਾ ਟਿਕਾਣਾ ਆਮ ਕਰਕੇ 45 ਕੋਰਟ ਰੋਡ ਵਿੱਚ ਹੀ ਹੁੰਦਾ ਸੀ, ਯਾਨੀ ਉਹੀ ਘਰ ਜਿੱਥੇ ਹੁਣ ਹਰਮਿੰਦਰ ਸਿੰਘ ਸੰਧੂ ਦਾ ਕਤਲ ਹੋਇਆ ਹੈ। ਕਤਲ ਦੀ ਖਬਰ ਸੁਣ ਕੇ ਮੈਨੂੰ ਵੀ ਕਾਫੀ ਸਦਮਾ ਪਹੁੰਚਿਆ ਸੀ, ਪਰ ਮੇਰੇ ਲਈ ਇਹ ਕੋਈ ਐਸੀ ਖਬਰ ਨਹੀਂ ਸੀ ਜਿਸ ਦੀ ਬਿਲਕੁਲ ਤਵੱਜੋ ਨਾ ਹੋਵੇ। ਵੈਸੇ ਤੇ ਅੱਜ ਕੱਲ੍ਹ ਕਿਸੇ ਵੀ ਵੇਲੇ ਕਿਸੇ ਦੇ ਵੀ ਕਤਲ ਦੀ ਖਬਰ ਆ ਸਕਦੀ ਹੈ, ਕਿਉਂਕਿ ਹਰ ਵਿਅਕਤੀ ਕਿਸੇ ਦੂਜੇ ਲਈ ਸ਼ੱਕੀ ਹੋ ਚੁੱਕਾ ਹੈ। ਪਰ ਜਿੱਥੋਂ ਤੱਕ ਹਰਮਿੰਦਰ ਸਿੰਘ ਸੰਧੂ ਦਾ ਸੰਬੰਧ ਹੈ, ਜੂਨ 1984 ਦੇ ਘੱਲੂਘਾਰੇ ਤੋਂ ਬਾਅਦ ਅਜਿਹੇ ਬਹੁਤ ਸਾਰੇ ਲੋਕਾਂ ਨਾਲ ਵਾਹ ਪੈਂਦਾ ਰਿਹਾ ਹੈ ਜੋ ਆਪਣੇ ਆਪ ਨੂੰ ਸੰਤ ਜਰਨੈਲ ਸਿੰਘ ਜੀ ਦੇ ਬਹੁਤ ਨਜ਼ਦੀਕੀ ਜਾਂ ਖਾਲਿਸਤਾਨ ਲਹਿਰ ਦੇ ਥੰਮ੍ਹ ਦੱਸਦੇ ਸਨ ਅਤੇ ਸਰਦਾਰ ਹਰਮਿੰਦਰ ਸਿੰਘ ਸੰਧੂ ਦੇ ਕਿਰਦਾਰ ਨੂੰ ਸ਼ੱਕੀ ਗਰਦਾਨਦੇ ਸਨ। ਫਿਰ 1986 ਵਿੱਚ ਜਦੋਂ ਪਹਿਲੀ ਪੰਥਕ ਕਮੇਟੀ ਬਣੀ ਤਾਂ ਇਸ ਦੀ ਅਗਵਾਈ ਵਿਚਲੀ All India Sikh Student Federation ਨੇ, ਜਿਸ ਦੀ ਅਗਵਾਈ ਪਹਿਲਾਂ ਗੁਰਜੀਤ ਸਿੰਘ ਕਰਦਾ ਰਿਹਾ, ਹਮੇਸ਼ਾ ਇਹੀ ਕਿਹਾ ਕਿ ਅਸੀਂ ਭਾਈ ਮਨਜੀਤ ਸਿੰਘ ਨੂੰ ਪ੍ਰਧਾਨ ਮੰਨਦੇ ਹਾਂ, ਪਰ ਹਰਮਿੰਦਰ ਸਿੰਘ ਸੰਧੂ, ਚਾਵਲਾ, ਵਲਟੋਹਾ ਆਦਿ ਨੂੰ ਮਾਈਨਸ ਕਰਕੇ। ਅੱਜ ਜਿਹੜੇ ਵੀਰ ਸੰਧੂ ਦੇ ਕਤਲ ਕਰਨ ਵਾਲਿਆਂ ਦੇ ਵਿਰੁੱਧ ਸਖਤ ਤਰੀਨ ਲਫ਼ਜ਼ ਵਰਤ ਰਹੇ ਹਨ, ਕੱਲ੍ਹ ਤੱਕ ਉਹ ਸੰਧੂ ਦੇ ਕਿਰਦਾਰ ਨੂੰ ਸ਼ੱਕੀ ਕਹਿਣ ਵਾਲਿਆਂ ਵਿੱਚੋਂ ਸਨ ਜਾਂ ਉਹਨਾਂ ਦੇ ਹਾਮੀ ਸਨ। ਮੈਂ ਉਪਰੋਕਤ ਲਫ਼ਜ਼ ਸੰਧੂ ਦੇ ਕਿਰਦਾਰ ਨੂੰ ਸ਼ੱਕੀ ਕਹਿਣ ਵਾਲਿਆਂ ਦੀ ਹਮਾਇਤ ਕਰਨ ਲਈ ਨਹੀਂ ਲਿਖੇ, ਬਲਕਿ ਉਹਨਾਂ ਲੋਕਾਂ ਵੱਲੋਂ ਇਸ਼ਾਰਾ ਕਰਨ ਲਈ ਲਿਖੇ ਹਨ ਜਿਹੜੇ ਇਸ ਕਤਲ ਤੋਂ ਭੜਕੀ ਅੱਗ ਨੂੰ ਹਵਾ ਦੇ ਕੇ ਆਪਣੀ ਸਿਆਸਤ ਚਮਕਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਮੈਂ ਇਸ ਕਤਲ ਦੀ ਕਰੜੇ ਲਫ਼ਜ਼ਾਂ ਵਿੱਚ ਪਹਿਲਾਂ ਵੀ ਨਿਖੇਧੀ ਕੀਤੀ ਹੈ ਅਤੇ ਹੁਣ ਫਿਰ ਕਰਦਾ ਹਾਂ, ਪਰ ਇਸ ਲਈ ਨਹੀਂ ਕਿ ਸੰਧੂ ਮੇਰਾ ਛੋਟੇ ਭਰਾਵਾਂ ਵਰਗਾ ਮਿੱਤਰ ਸੀ ਜਾਂ ਮੈਂ ਕਿਸੇ ਧਿਰ ਦੀ ਹਮਾਇਤ ਜਾਂ ਵਿਰੋਧ ਕਰਨਾ ਹੈ, ਬਲਕਿ ਇਸ ਲਈ ਕਿ ਇਸ ਕਤਲ ਨੂੰ ਮੈਂ ਕਿਸੇ ਵੀ ਤਰ੍ਹਾਂ ਕੌਮ ਦੇ ਹਿੱਤਾਂ ਵਿੱਚ ਨਹੀਂ ਸਮਝਦਾ। ਦਲ ਖਾਲਸਾ ਦੀ ਇਹ ਸੋਚ ਦ੍ਰਿੜ ਹੈ ਕਿ ਵਿਚਾਰਕ ਜਾਂ ਜਥੇਬੰਦਕ ਮਤਭੇਦ ਦੇ ਆਧਾਰ ਤੇ ਹੋਣ ਵਾਲਾ ਸਿੱਖ ਸਿਆਸਤ ਦਾ ਹਰ ਅੰਦਰੂਨੀ ਕਤਲ ਗਲਤ ਸੀ, ਗਲਤ ਹੈ ਅਤੇ ਗਲਤ ਹੋਵੇਗਾ, ਚਾਹੇ ਉਹ ਕਤਲ ਸਰਦਾਰ ਭਾਨ ਸਿੰਘ ਦਾ ਹੋਵੇ, ਡਾਕਟਰ ਰਜਿੰਦਰ ਕੌਰ ਦਾ ਜਾਂ ਹਰਮਿੰਦਰ ਸਿੰਘ ਸੰਧੂ ਦਾ। ਦਲ ਖਾਲਸਾ ਅਜਿਹੇ ਹਰ ਕਤਲ ਦੀ ਨਿੰਦਿਆ ਕਰਦਾ ਹੈ, ਪਰ ਨਾਲ ਹੀ ਉਹਨਾਂ ਲੋਕਾਂ ਦੀ ਵੀ ਨਿੰਦਿਆ ਕਰਦਾ ਹੈ ਜਿਹੜੇ ਅਜਿਹੇ ਮੰਦਭਾਗੇ ਕਤਲਾਂ ਤੋਂ ਪੈਦਾ ਹੋਈ ਗਰਮੀ ਉੱਤੇ ਆਪਣੀ ਸਿਆਸਤ ਦੀਆਂ ਰੋਟੀਆਂ ਸੇਕਣ ਦੀ ਕੋਸ਼ਿਸ਼ ਕਰਦੇ ਹਨ।
ਜਿਨ੍ਹਾਂ ਜੁਝਾਰੂ ਜਥੇਬੰਦੀਆਂ ਨੇ ਇਸ ਕਤਲ ਦੀ ਜ਼ਿੰਮੇਵਾਰੀ ਕਬੂਲੀ ਹੈ, ਮੈਂ ਉਹਨਾਂ ਨਾਲ ਨਕਸਲਬਾੜੀ ਲਹਿਰ ਦੀ ਅਸਫਲਤਾ ਤੋਂ ਬਾਅਦ ਕੱਢੇ ਗਏ ਇੱਕ ਸਿੱਟੇ ਨੂੰ ਸਾਂਝਾ ਕਰਨਾ ਚਾਹਾਂਗਾ। ਮੈਨੂੰ ਯਾਦ ਹੈ 1972-73 ਵਿੱਚ ਜਦੋਂ ਨਕਸਲਬਾੜੀ ਲਹਿਰ ਤਕਰੀਬਨ ਤਕਰੀਬਨ ਦਮ ਤੋੜ ਚੁੱਕੀ ਸੀ, ਤਾਂ ਇਸ ਲਹਿਰ ਨਾਲ ਸੰਬੰਧਿਤ ਮੇਰੇ ਕੁਝ ਮਿੱਤਰ ਆਪਣੇ ਬੀਤੇ ਵਕਤ ਦਾ ਵਿਸ਼ਲੇਸ਼ਣ ਕਰਦੇ ਕਿਹਾ ਕਰਦੇ ਸਨ ਕਿ ਲਹਿਰ ਦੇ ਦਮ ਤੋੜਨ ਦਾ ਕਾਰਨ ਕਾਰਕੁਨਾਂ ਵੱਲੋਂ ਬਿਨਾਂ ਸਮਝੇ ਸੋਚੇ ਕੀਤੇ ਗਏ ਕਤਲ ਅਤੇ ਗੈਰ ਹਕੀਕਤ ਪਸੰਦਾਨਾ ਰਵੱਈਆ ਬਣਿਆ ਹੈ। ਕਿਸੇ ਕੌਮੀ ਮਕਸਦ ਲਈ ਲੜ ਰਹੀਆਂ ਹਥਿਆਰਬੰਦ ਜਥੇਬੰਦੀਆਂ ਲਈ ਜ਼ਰੂਰੀ ਹੁੰਦਾ ਹੈ ਕਿ ਉਹ ਕੋਈ ਵੀ ਕਤਲ ਕਰਨ ਤੋਂ ਪਹਿਲਾਂ ਇੱਕ ਵਾਰ ਨਹੀਂ, ਵਾਰ-ਵਾਰ ਸੋਚਣ। ਕਤਲ ਮਹਿਜ਼ ਨੰਬਰ ਬਣਾਉਣ ਲਈ ਨਹੀਂ ਹੋਣਾ ਚਾਹੀਦਾ, ਕਤਲ ਸਮੁੱਚੇ ਕੌਮੀ ਮਕਸਦ ਨਾਲ ਜੁੜਿਆ ਹੋਣਾ ਚਾਹੀਦਾ ਹੈ। ਕਿਸੇ ਨੂੰ ਕਤਲ ਕਰਨ ਦਾ ਫੈਸਲਾ ਇਸ ਤਰ੍ਹਾਂ ਹਰਗਿਜ਼ ਨਹੀਂ ਹੋਣਾ ਚਾਹੀਦਾ ਕਿ ਕੁਝ ਵਿਅਕਤੀਆਂ ਨੇ ਕਿਤੇ ਬੈਠ ਕੇ ਸੋਚਿਆ ਕਿ ਫਲਾਣਾ ਵਿਅਕਤੀ ਗੱਦਾਰ ਹੈ ਅਤੇ ਇਸ ਲਈ ਸਜ਼ਾ ਦਾ ਹੱਕਦਾਰ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਕਿਸੇ ਉੱਤੇ ਕੌਮ ਨਾਲ ਗੱਦਾਰੀ ਦਾ ਇਲਜ਼ਾਮ ਲਗਾਉਣ ਤੋਂ ਪਹਿਲਾਂ 100 ਵਾਰ ਸੋਚਿਆ ਜਾਣਾ ਚਾਹੀਦਾ ਹੈ। ਪਰ ਜੇ ਤੁਹਾਡੇ ਕੋਲ ਕਿਸੇ ਵਿਰੁੱਧ ਕੋਈ ਠੋਸ ਇਲਜ਼ਾਮ ਹੈ ਤਾਂ ਵੀ ਉਸ ਦਾ ਕਤਲ ਉਦੋਂ ਤੱਕ ਵਾਜਬ ਨਹੀਂ ਜਦੋਂ ਤੱਕ ਤੁਹਾਡਾ ਇਲਜ਼ਾਮ ਆਮ ਲੋਕਾਂ ਲਈ ਕਾਬਲੇ ਯਕੀਨ ਨਾ ਹੋ ਜਾਵੇ ਜਾਂ ਉਹ ਵਿਅਕਤੀ ਆਪਣੀ ਹੀ ਕਿਸੇ ਹਰਕਤ ਕਰਕੇ ਲੋਕਾਂ ਅੰਦਰ ਖੁਦ ਹੀ ਨੰਗਾ ਨਾ ਹੋ ਜਾਵੇ। ਕਿਸੇ ਮਕਸਦ ਨਾਲ ਜੁੜੇ ਹੋਏ ਲੋਕਾਂ ਲਈ ਕੋਈ ਕਤਲ ਕਰਨ ਤੋਂ ਪਹਿਲਾਂ ਇਹ ਯਕੀਨ ਕਰ ਲੈਣਾ ਜ਼ਰੂਰੀ ਹੈ ਕਿ ਕਤਲ ਲੋਕਾਂ ਵਿੱਚ ਕਤਲ ਕਰਨ ਵਾਲਿਆਂ ਪ੍ਰਤੀ ਅਤੇ ਉਹਨਾਂ ਦੇ ਮਕਸਦ ਪ੍ਰਤੀ ਹਮਦਰਦੀ ਵਧਾਏਗਾ। ਜੇ ਕਤਲ ਕਤਲ ਹੋਣ ਵਾਲੇ ਲੋਕਾਂ ਵਿੱਚ ਹਮਦਰਦੀ ਦਾ ਕਾਰਨ ਬਣੇ ਜਾਂ sangharsh ਵਿੱਚ ਵੰਡੀਆਂ ਦੀਆਂ ਲਕੀਰਾਂ ਖਿੱਚ ਦੇਵੇ ਤਾਂ ਉਹ ਕਤਲ ਕਿਸੇ ਵੀ ਤਰ੍ਹਾਂ ਦਰੁਸਤ ਨਹੀਂ ਕਿਹਾ ਜਾ ਸਕਦਾ। ਇਸ ਜਾਵੀਏ ਤੋਂ ਸੋਚਿਆਂ ਹਰਮਿੰਦਰ ਸਿੰਘ ਸੰਧੂ ਦਾ ਕਤਲ ਕਰਨ ਵਾਲਿਆਂ ਨੂੰ ਪਹਿਲਾਂ ਹੀ ਅੰਦਾਜ਼ਾ ਲੱਗ ਜਾਣਾ ਚਾਹੀਦਾ ਸੀ ਕਿ ਇਹ ਕਤਲ ਸਿੱਖ sangharsh ਦੇ ਹਿੱਤ ਵਿੱਚ ਨਹੀਂ ਜਾਵੇਗਾ ਤੇ ਨਾ ਹੀ ਇਹ ਅੱਜ ਜਾ ਰਿਹਾ ਹੈ। ਹਰਮਿੰਦਰ ਸਿੰਘ ਸੰਧੂ ਦਾ ਕਤਲ ਇੱਕ ਸਿਆਸੀ ਕਤਲ ਹੈ ਜੋ ਧੜੇਬੰਦਕ ਸੋਚ ਦੇ ਆਧਾਰ ਤੇ ਕੀਤਾ ਗਿਆ ਜਾਪਦਾ ਹੈ। ਸੰਧੂ ਉੱਤੇ ਇਲਜ਼ਾਮ ਜ਼ਰੂਰ ਲੱਗਦੇ ਰਹੇ ਹਨ, ਪਰ ਇਹ ਇਲਜ਼ਾਮ ਕਦੇ ਵੀ ਸਾਬਤ ਨਹੀਂ ਹੋਏ ਤੇ ਨਾ ਹੀ ਕਤਲ ਤੋਂ ਬਾਅਦ ਇਹ ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਲੱਗਦੇ ਹਨ। ਉਹ ਆਪਣੀ ਰਿਹਾਈ ਤੋਂ ਬਾਅਦ ਖਾਲਿਸਤਾਨ ਦੀ ਗੱਲ ਖੁੱਲ੍ਹ ਕੇ ਕਰ ਰਿਹਾ ਸੀ ਅਤੇ ਸਾਨੂੰ ਉਸ ਉੱਤੇ ਹਾਲੇ ਯਕੀਨ ਕਰਨਾ ਚਾਹੀਦਾ ਸੀ। ਕਿਸੇ ਵਿਅਕਤੀ ਦੇ ਢਿੱਡ ਵਿੱਚ ਕੀ ਹੈ, ਇਹ ਜਾਣਨ ਦਾ ਜੰਤਰ ਹਾਲੇ ਤੱਕ ਕੋਈ ਨਹੀਂ ਬਣਿਆ। ਇਹ ਤਾਂ ਵਿਅਕਤੀ ਦੇ ਅਮਲਾਂ ਤੋਂ ਹੀ ਜਾਣਿਆ ਜਾ ਸਕਦਾ ਹੈ ਅਤੇ ਅਮਲੀ ਤੌਰ ਤੇ ਸੰਧੂ ਨੇ ਹਾਲੇ ਲੌਂਗੋਵਾਲ ਵਰਗੀ ਕੋਈ ਗਲਤੀ ਨਹੀਂ ਕੀਤੀ ਸੀ। ਦਲ ਖਾਲਸਾ ਦੀ ਸੋਚ ਮੁਤਾਬਕ ਸਿੱਖ ਭਾਈਚਾਰੇ ਦੀ ਵਿਲੱਖਣ ਕੌਮੀ ਹੋਂਦ ਪ੍ਰਤੀ ਵਚਨਬੱਧ ਕਿਸੇ ਵੀ ਸਿੱਖ ਜਥੇਬੰਦੀ ਦੇ ਆਗੂ ਜਾਂ ਕਾਰਕੁਨ ਨੂੰ ਕਤਲ ਕਰਨਾ ਸਿੱਖ sangharsh ਦੇ ਹਿੱਤਾਂ ਵਿੱਚ ਨਹੀਂ ਹੋਵੇਗਾ, ਚਾਹੇ ਉਹ ਖਾਲਿਸਤਾਨ ਦੀ ਹਮਾਇਤ ਕਰਦਾ ਹੋਵੇ ਜਾਂ ਨਾ ਕਰਦਾ ਹੋਵੇ।
ਮੌਜੂਦਾ ਸਿੱਖ sangharsh ਦੀ ਬੁਨਿਆਦ ਸਿੱਖ ਭਾਈਚਾਰੇ ਦੀ ਵਿਲੱਖਣ ਕੌਮੀ ਹੋਂਦ ਦੀ ਸਿਆਸੀ ਸਥਾਪਤੀ ਹੈ। ਕੋਈ ਇਹ ਪ੍ਰਾਪਤੀ ਅਨੰਦਪੁਰ ਦੇ ਮਤੇ ਰਾਹੀਂ ਕਰਨਾ ਚਾਹੁੰਦਾ ਹੈ ਅਤੇ ਕੋਈ ਆਜ਼ਾਦ ਖਾਲਿਸਤਾਨ ਦੀ ਕਾਇਮੀ ਰਾਹੀਂ। ਅਨੰਦਪੁਰ ਸਾਹਿਬ ਦੇ ਮਤੇ ਅਤੇ ਆਜ਼ਾਦ ਖਾਲਿਸਤਾਨ ਵਿਚਾਰਾਂ ਦਾ ਫਰਕ ਮੰਨਿਆ ਜਾਣਾ ਚਾਹੀਦਾ ਹੈ। ਇਸ ਫਰਕ ਨੂੰ ਕੌਮ ਨਾਲ ਕੌਮ ਦਾ ਗੱਦਾਰੀ ਦਾ ਨਾਮ ਨਹੀਂ ਦਿੱਤਾ ਜਾਣਾ ਚਾਹੀਦਾ। ਕੌਮੀ ਦੁਸ਼ਮਣ ਉਹ ਹੈ ਜੋ ਸਿੱਖਾਂ ਦੀ ਵਿਲੱਖਣ ਕੌਮੀ ਪਛਾਣ ਤੋਂ ਮੁਨਕਰ ਹੋ ਕੇ ਦਿੱਲੀ ਵਾਲਿਆਂ ਦੇ ਨਾਲ ਖੜ੍ਹੇ ਜਾਂ ਉਹਨਾਂ ਦੀ ਦਲਾਲੀ ਕਰੇ ਅਤੇ ਅਜਿਹਾ ਦੁਸ਼ਮਣ ਯਕੀਨਨ ਵਾਜਬੁਲ ਸਜ਼ਾ ਦਾ ਹੱਕਦਾਰ ਹੈ ਅਤੇ ਹੋਵੇਗਾ। ਸਾਡੀ ਲੜਾਈ ਉਮਰਾਂ ਲੰਬੀ ਲੜਾਈ ਹੈ। ਇਸ ਵਿੱਚ ਕਈ ਸਮਝੌਤੇ ਹੋਣੇ ਅਤੇ ਟੁੱਟਣੇ ਹਨ, ਕਈ ਚੋਣਾਂ ਹੋਣੀਆਂ ਅਤੇ ਕਈ ਚੋਣਾਂ ਦੇ ਬਾਈਕਾਟ ਹੋਣੇ ਹਨ। ਮਕਸਦ ਨੂੰ ਹਾਸਲ ਕਰਨ ਲਈ ਵੱਖ-ਵੱਖ ਜਥੇਬੰਦੀਆਂ ਦੀ ਵੱਖ-ਵੱਖ ਯੁੱਧ ਨੀਤੀ ਹੋ ਸਕਦੀ ਹੈ। ਸਾਨੂੰ ਕਿਸੇ ਤਰ੍ਹਾਂ ਦੀ ਤੰਗ ਨਜ਼ਰੀ ਜਾਂ ਛੋਟੀ ਸੋਚ ਦਾ ਸ਼ਿਕਾਰ ਹੋ ਕੇ ਕਾਹਲੀ ਵਿੱਚ ਕਿਸੇ ਵਿਰੁੱਧ ਗੱਦਾਰੀ ਦਾ ਫਤਵਾ ਨਹੀਂ ਦੇ ਦੇਣਾ ਚਾਹੀਦਾ। ਹਰ ਜਥੇਬੰਦੀ ਅਤੇ ਹਰ ਵਿਅਕਤੀ ਨੂੰ ਆਪੋ ਆਪਣੀ ਸੋਚ ਮੁਤਾਬਕ ਚੱਲਣ ਦਾ ਹੱਕ ਹੋਣਾ ਚਾਹੀਦਾ ਹੈ। ਸਿੱਖ ਭਾਈਚਾਰੇ ਦੀ ਵਿਲੱਖਣ ਕੌਮੀ ਹੋਂਦ ਦੇ ਸੰਕਲਪ ਵਿੱਚ ਵਿਸ਼ਵਾਸ ਰੱਖਣ ਵਾਲੀਆਂ ਨਰਮ, ਗਰਮ ਜਾਂ ਬਹੁਤੀਆਂ ਗਰਮ ਜਥੇਬੰਦੀਆਂ ਨੂੰ ਇੱਕ ਦੂਜੇ ਦੇ ਵਿਰੋਧੀ ਨਹੀਂ, ਸਹਾਇਕ ਬਣਨਾ ਚਾਹੀਦਾ ਹੈ ਅਤੇ ਇਹੀ ਸਾਡੀ ਕੌਮੀ ਹਿੱਤ ਵਿੱਚ ਹੈ। ਸੰਧੂ ਦਾ ਰੋਮ ਰੋਮ ਪੰਥ ਲਈ ਸਮਰਪਿਤ ਸੀ। ਸਰਦਾਰ ਹਰਮਿੰਦਰ ਸਿੰਘ ਸੰਧੂ ਦਾ ਰੋਮ ਰੋਮ ਪੰਥ ਲਈ ਸਮਰਪਿਤ ਸੀ। ਉਹ ਖਾਲਿਸਤਾਨੀ ਲਹਿਰ ਲਈ ਪੂਰੀ ਤਰ੍ਹਾਂ ਦ੍ਰਿੜ ਸਨ ਤੇ ਉਹਨਾਂ ਦਾ ਦ੍ਰਿਸ਼ਟੀਕੋਣ ਬੜਾ ਸਪਸ਼ਟ ਸੀ। ਉਹਨਾਂ ਦਾ ਕਤਲ ਅਤੇ ਇਹ ਭਰਾ ਮਾਰੂ ਲੜਾਈ ਕੌਮ ਲਈ ਮੰਦਭਾਗੀ ਹੈ। ਬਾਬਾ ਗੁਰਬਚਨ ਸਿੰਘ ਮਾਣੋਚਾਹਲ। ਸੰਤ ਭਿੰਡਰਾਂ ਵਾਲਿਆਂ ਦੇ ਨਜ਼ਦੀਕੀ ਬਾਬਾ ਗੁਰਬਚਨ ਸਿੰਘ ਮਾਣੋਚਾਹਲ ਦੀ ਘੱਲੂਘਾਰਾ ਜੂਨ 1984 ਪਿੱਛੋਂ sangharsh ਨੂੰ ਨਵੇਂ ਸਿਰਿਓਂ ਆਰੰਭ ਕਰਨ ਵਿੱਚ ਅਹਿਮ ਦੇਣ ਹੈ। ਭਾਰਤੀ ਹਕੂਮਤ ਨੇ ਉਹਨਾਂ ਦੇ ਮਾਤਾ-ਪਿਤਾ ਸਮੇਤ ਕਈ ਪਰਿਵਾਰਕ ਮੈਂਬਰ ਵੀ ਕਤਲ ਕਰ ਦਿੱਤੇ, ਪਰ ਉਹ ਆਖਰੀ ਦਮ ਤੱਕ ਜੂਝਦੇ ਰਹੇ। ਉਹਨਾਂ ਵੱਲੋਂ ਇਹ ਸੁਨੇਹਾ ਸਰਦਾਰ ਸੰਧੂ ਦੀ ਪਹਿਲੀ ਬਰਸੀ ਤੇ ਭੇਜਿਆ ਗਿਆ। ਪੰਥ ਹੁਣ ਬਰਦਾਸ਼ਤ ਨਹੀਂ ਕਰੇਗਾ। ਸਰਦਾਰ ਹਰਮਿੰਦਰ ਸਿੰਘ ਸੰਧੂ ਦਾ ਕਤਲ ਇੱਕ ਬੱਜਰ ਗਲਤੀ ਹੈ ਅਤੇ ਅਜਿਹੀ ਗਲਤੀ ਦੁਬਾਰਾ ਨਹੀਂ ਦੁਹਰਾਈ ਜਾਣੀ ਚਾਹੀਦੀ। ਪੰਥ ਹੁਣ ਬਰਦਾਸ਼ਤ ਨਹੀਂ ਕਰੇਗਾ। ਭਾਈ ਸਤਨਾਮ ਸਿੰਘ ਛੀਨਾ। ਭਾਈ ਸਤਨਾਮ ਸਿੰਘ ਛੀਨਾ ਭਿੰਡਰਾਂਵਾਲਾ ਟਾਈਗਰਸ ਫੋਰਸ ਦੇ ਲੈਫਟੀਨੈਂਟ ਜਨਰਲ ਸਨ, ਜੋ ਕਿ ਬਾਬਾ ਮਾਣੋਚਾਹਲ ਅਤੇ ਭਾਈ ਸੰਘਾ ਤੋਂ ਬਾਅਦ ਫੋਰਸ ਦੇ ਚੀਫ ਜਨਰਲ ਵਜੋਂ ਸੇਵਾ ਕਰਦੇ ਸ਼ਹੀਦ ਹੋਏ। ਸਾਡੇ ਕੋਲੋਂ ਇੱਕ ਅਨਮੋਲ ਹੀਰਾ ਖੋਹਿਆ।
ਆਪਸੀ ਵਿਰੋਧ ਅਤੇ ਈਰਖਾ ਨੇ ਸਾਡੇ ਕੋਲੋਂ ਇੱਕ ਅਨਮੋਲ ਹੀਰਾ ਖੋਹਿਆ ਹੈ, ਜਿਸ ਦਾ ਘਾਟਾ ਕੇਵਲ ਫੈਡਰੇਸ਼ਨ ਨੂੰ ਹੀ ਨਹੀਂ ਬਲਕਿ ਸਮੁੱਚੇ ਸਿੱਖ ਪੰਥ ਨੂੰ ਮਹਿਸੂਸ ਹੁੰਦਾ ਰਹੇਗਾ। ਸਰਦਾਰ ਸੰਧੂ ਨੇ ਖਾਲਿਸਤਾਨ ਦੀ ਜੱਦੋ-ਜਹਿਦ ਨੂੰ ਜਨਤਕ ਲਹਿਰ ਦਾ ਅੰਗ ਬਣਾ ਕੇ ਵਿਸ਼ਵ ਭਾਈਚਾਰੇ ਵਿੱਚ ਇਸ ਦਾ ਅਕਸ ਉਭਾਰਿਆ। ਭਾਈ ਸੁਖਬੀਰ ਸਿੰਘ ਖਾਲਸਾ। ਸੁੱਜੋਂ ਪਿੰਡ ਦੇ ਭਾਈ ਸੁਖਬੀਰ ਸਿੰਘ ਖਾਲਸਾ ਫੈਡਰੇਸ਼ਨ ਦੇ ਉੱਘੇ ਨੇਤਾ ਸਨ, ਜਿਨ੍ਹਾਂ ਨੂੰ police ਵੱਲੋਂ ਚੁੱਕ ਕੇ ਲਾਪਤਾ ਕਰ ਦਿੱਤਾ ਗਿਆ ਸੀ। ਸੰਧੂ kharku ਲਹਿਰ ਦਾ ਬਾਨੀ ਸੀ। ਸਰਦਾਰ ਹਰਮਿੰਦਰ ਸਿੰਘ ਸੰਧੂ ਉਰਫ ਭਾਈ ਸਰਦੂਲ ਸਿੰਘ ਦਸ਼ਮੇਸ਼ ਰੈਜੀਮੈਂਟ ਦੇ ਪਹਿਲੇ ਮੁਖੀ, kharku ਕਤਾਰ ਦਾ ਮੁਖੀ ਅਤੇ kharku ਲਹਿਰ ਆਰੰਭ ਕਰਨ ਤੇ ਇਸ ਨੂੰ ਪ੍ਰਫੁੱਲਤ ਕਰਨ ਦਾ ਬਾਨੀ ਸੀ। ਅਸੀਂ ਫੈਡਰੇਸ਼ਨ ਦੇ ਨਾਲ ਹਾਂ। ਫੈਡਰੇਸ਼ਨ ਜਮਹੂਰੀ ਤੌਰ ਤਰੀਕਿਆਂ ਰਾਹੀਂ ਇਸ sangharsh ਦੇ ਹੱਕ ਵਿੱਚ ਅਤੇ ਸਿੱਖ ਨਿਸ਼ਾਨੇ ਲਈ ਸਿੱਖ ਸ਼ਕਤੀ ਨੂੰ ਲਾਮਬੰਦ ਕਰੇ ਅਤੇ ਸਿੱਖਾਂ ਨੂੰ ਰਾਜਨੀਤਿਕ ਪਲੇਟਫਾਰਮ ਤੇ ਇੱਕ ਠੋਸ ਰਾਜਨੀਤਿਕ ਅਗਵਾਈ ਦੇਣ ਦੇ ਉਪਰਾਲੇ ਜਾਰੀ ਰੱਖੇ। ਭਾਈ ਸੀਤਲ ਸਿੰਘ ਮੱਤੇਵਾਲ। ਭਾਈ ਸੀਤਲ ਸਿੰਘ ਮੱਤੇਵਾਲ ਸਰਦਾਰ ਹਰਮਿੰਦਰ ਸਿੰਘ ਸੰਧੂ ਵੱਲੋਂ ਰੂਪੋਸ਼ ਤਰੀਕੇ ਨਾਲ ਗੁਰੀਲਾ ਐਕਸ਼ਨ ਕਰਨ ਵਾਲੀ ਬਣਾਈ ਜਥੇਬੰਦੀ ਦਸ਼ਮੇਸ਼ ਰੈਜੀਮੈਂਟ ਦੇ ਸਰਦਾਰ ਸੰਧੂ ਦੇ ਜੇਲ੍ਹ ਵਿੱਚ ਹੋਣ ਤੋਂ ਬਾਅਦ ਥਾਪੇ ਗਏ ਮੁਖੀ ਸਨ, ਜੋ ਕਿ 11 ਸਤੰਬਰ 1991 ਨੂੰ 12,000 ਦੇ ਕਰੀਬ ਪੈਰਾ ਮਿਲਟਰੀ ਫੋਰਸਾਂ ਨਾਲ 36 ਘੰਟੇ ਦਾ ਗਹਿਗੱਚ ਮੁਕਾਬਲਾ ਕਰਦੇ ਹੋਏ 12 ਸਤੰਬਰ 1991 ਨੂੰ ਸ਼ਹੀਦ ਹੋ ਗਏ ਸਨ। ਉਸਾਰੂ ਸੋਚ ਦਾ ਕਤਲ। ਸਰਦਾਰ ਹਰਮਿੰਦਰ ਸਿੰਘ ਸੰਧੂ ਦਾ ਕਤਲ ਪੰਥ ਲਈ ਉਸਾਰੂ ਸੋਚ ਦਾ ਕਤਲ ਹੈ। ਅਜਿਹੀਆਂ ਘਟਨਾਵਾਂ ਨੂੰ ਹੁਣ ਸਖਤੀ ਨਾਲ ਰੋਕਿਆ ਜਾਣਾ ਚਾਹੀਦਾ ਹੈ। ਭਾਈ ਸੁਖਵਿੰਦਰ ਸਿੰਘ ਪੱਪੂ ਗੋਰਾ। ਭਾਈ ਸੁਖਵਿੰਦਰ ਸਿੰਘ ਪੱਪੂ ਗੋਰਾ ਖਾਲਿਸਤਾਨ ਕਮਾਂਡੋ ਫੋਰਸ ਦੇ ਸਿਰ ਕੱਢ ਜੁਝਾਰੂ ਸਨ, ਜਿਨ੍ਹਾਂ ਨੇ ਆਪਣੇ ਆਖਰੀ ਮੁਕਾਬਲੇ ਵਿੱਚ police ਫੋਰਸਾਂ ਦੇ ਅਜਿਹੇ ਆਹੂ ਲਾਹੇ ਸਨ ਕਿ ਲੋਕੀ ਕਹਿਣ ਲੱਗ ਪਏ ਕਿ ਸੁਖਵਿੰਦਰ ਸਿੰਘ ਪੱਪੂ ਗੋਰੇ ਨੇ ਬੀਕੋ ਖਾਲੀ ਕਰ ਦਿੱਤੀ। ਇਤਿਹਾਸ ਨਿਤਾਰਾ ਕਰੇਗਾ। ਭਾਈ ਹਰਮਿੰਦਰ ਸਿੰਘ ਸੰਧੂ ਦਾ ਕਤਲ ਸਿੱਖ ਕੌਮ ਲਈ ਵੱਡਾ ਘਾਟਾ ਹੈ। ਆਜ਼ਾਦੀ ਹਾਸਲ ਕਰਨ ਵਾਸਤੇ ਨਿਯਮਾਂ ਦੀ ਗੁਲਾਮੀ ਕਰਨੀ ਪੈਂਦੀ ਹੈ। ਜੇ ਅੱਜ ਅਸੀਂ ਕਿਸੇ ਨੂੰ ਤਾਕਤ ਦੇ ਜ਼ੋਰ ਨਾਲ ਦੱਬ ਵੀ ਦੇਵਾਂਗੇ ਤਾਂ ਇਤਿਹਾਸ ਇੱਕ ਦਿਨ ਜ਼ਰੂਰ ਇਸ ਦਾ ਨਿਤਾਰਾ ਕਰੇਗਾ। ਭਾਈ ਧਰਮਵੀਰ ਸਿੰਘ ਚੰਡੀਗੜ੍ਹ। ਭਾਈ ਧਰਮਵੀਰ ਸਿੰਘ ਫੈਡਰੇਸ਼ਨ ਦੇ ਉੱਘੇ ਨੇਤਾ ਸਨ, ਜਿਨ੍ਹਾਂ ਨੂੰ police ਵੱਲੋਂ ਚੁੱਕ ਕੇ ਲਾਪਤਾ ਕਰ ਦਿੱਤਾ ਗਿਆ। ਸੰਧੂ ਦੇ ਕਾਤਲਾਂ ਨੇ ਭਰਾ ਮਾਰੂ ਜੰਗ ਵਿੱਚ ਕੋਈ ਕਸਰ ਨਾ ਛੱਡੀ। ਦੁੱਖ ਦੀ ਗੱਲ ਇਹ ਹੈ ਕਿ ਇੱਕ ਪਾਸੇ ਕੁਝ ਜੁਝਾਰੂ ਜਥੇਬੰਦੀਆਂ ਭਰਾ ਮਾਰੂ ਕਤਲੋ ਗਾਰਤ ਉੱਤੇ ਸਖਤ ਸਟੈਂਡ ਲੈਣ ਦੇ ਬਾਵਜੂਦ ਸੰਜਮ ਰੱਖ ਰਹੀਆਂ ਸਨ ਕਿ ਭਰਾ ਮਾਰੂ ਜੰਗ ਨਾ ਛਿੜ ਪਵੇ। ਇਸ ਦੇ ਬਾਵਜੂਦ ਵੀ ਦੂਜੀ ਧਿਰ ਵੱਲੋਂ ਅਜਿਹੇ ਕਤਲ ਜਾਰੀ ਰਹੇ। ਜਦੋਂ ਫੈਡਰੇਸ਼ਨ ਲੀਡਰ ਭੁਪਿੰਦਰ ਸਿੰਘ ਲੌਂਗੀਆ ਦਾ ਕਤਲ ਕੀਤਾ ਗਿਆ ਤਾਂ ਬਾਬਾ ਗੁਰਬਚਨ ਸਿੰਘ ਮਾਣੋਚਾਹਲ ਦੀ ਅਗਵਾਈ ਵਿੱਚ ਕੁਝ ਜੁਝਾਰੂ ਧਿਰਾਂ ਨੇ ਇੱਕ ਬਿਆਨ ਜਾਰੀ ਕੀਤਾ, ਜਿਸ ਤੋਂ ਇਹ ਸਾਰੇ ਹਾਲਾਤਾਂ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। 4 ਫਰਵਰੀ 1991 ਦੇ ਅਖਬਾਰਾਂ ਵਿੱਚ ਲੱਗੇ ਇਸ ਬਿਆਨ ਨੂੰ ਹੇਠਾਂ ਹੂਬਹੂ ਛਾਪਿਆ ਜਾ ਰਿਹਾ ਹੈ। ਪੰਜ ਮੈਂਬਰੀ ਪੰਥਕ ਕਮੇਟੀ ਅਤੇ ਸਹਿਯੋਗੀ ਖਾੜਕੂ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਹੋਈ, ਜਿਸ ਵਿੱਚ ਬਾਬਾ ਗੁਰਬਚਨ ਸਿੰਘ ਮਾਣੋਚਾਹਲ, ਭਾਈ ਸੁਖਵਿੰਦਰ ਸਿੰਘ ਲੱਡੂ ਸਰਹੰਦ, ਭਾਈ ਸਤਨਾਮ ਸਿੰਘ ਭੱਗੂਪੁਰ, ਭਾਈ ਤੇਜਿੰਦਰ ਸਿੰਘ ਰਾਏਪੁਰ, ਭਾਈ ਊਦੇ ਸਿੰਘ ਖਾਲਸਾ, ਭਾਈ Gurjant ਸਿੰਘ ਰਾਜਸਥਾਨੀ, ਭਾਈ ਸੀਤਲ ਸਿੰਘ ਮੱਤੇਵਾਲ, ਡਾਕਟਰ ਦਲੇਰ ਸਿੰਘ ਅਤੇ ਹੋਰ ਪ੍ਰਮੁੱਖ ਖਾੜਕੂਆਂ ਨੇ ਹਿੱਸਾ ਲਿਆ। ਮੀਟਿੰਗ ਵਿੱਚ ਭਰਾ ਮਾਰੂ ਜੰਗ ਨੂੰ ਉਤਸ਼ਾਹ ਦੇਣ ਵਾਲੇ ਕੁਝ ਲੋਕਾਂ ਵੱਲੋਂ All India Sikh Student Federation ਦੇ ਆਗੂਆਂ ਅਤੇ ਸਰਗਰਮ ਕਾਰਕੁਨਾਂ ਨੂੰ ਕਤਲ ਕਰਨ ਅਤੇ ਡਰਾਉਣ ਧਮਕਾਉਣ ਦੀਆਂ ਸ਼ੁਰੂ ਕੀਤੀਆਂ ਕਾਰਵਾਈਆਂ ਦਾ ਸਖਤ ਨੋਟਿਸ ਲੈਂਦਿਆਂ ਕਿਹਾ ਗਿਆ ਹੈ ਕਿ ਅਸੀਂ ਬੜੇ ਲੰਬੇ ਸਮੇਂ ਤੋਂ ਪੰਥ ਦੇ ਵੱਡੇ ਹਿੱਤਾਂ ਨੂੰ ਮੁੱਖ ਰੱਖ ਕੇ ਆਪਣੇ ਭਰਾਵਾਂ ਦੇ ਕਤਲਾਂ ਤੋਂ ਬਾਅਦ ਵੀ ਸਬਰ ਰੱਖਦੇ ਆਏ ਹਾਂ, ਤਾਂ ਕਿ ਕਿਤੇ ਖਾਲਿਸਤਾਨ ਦੀ ਪ੍ਰਾਪਤੀ ਲਈ ਸ਼ੁਰੂ ਕੀਤਾ sangharsh ਖਾਨਾ ਜੰਗੀ ਵਿੱਚ ਨਾ ਬਦਲ ਜਾਵੇ ਅਤੇ ਇੰਜ ਹਿੰਦੁਸਤਾਨ ਦੀ ਸਰਕਾਰ ਦੇ ਮਨਸੂਬੇ ਪੂਰੇ ਹੋਣ। ਪੰਥਕ ਕਮੇਟੀ ਅਤੇ ਖਾੜਕੂ ਜਥੇਬੰਦੀਆਂ ਨੇ ਸਪਸ਼ਟ ਐਲਾਨ ਕੀਤਾ ਕਿ Bhindranwala Tiger Force, Khalistan Commando Force Rajasthani, Dashmesh Regiment, All India Sikh Student Federation Bhai Manjit Singh Federation Buttar ਵਿੱਚ ਸੰਪੂਰਨ ਏਕਤਾ ਹੈ। ਇਸ ਬਾਰੇ ਕਿਸੇ ਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ। ਹੋਰ ਸਪਸ਼ਟ ਕੀਤਾ ਗਿਆ ਅਤੇ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਭਾਈ ਮਨਜੀਤ ਸਿੰਘ ਦੀ ਅਗਵਾਈ ਵਾਲੀ All India Sikh Student Federation ਲੋਕਾਂ ਵਿੱਚ ਵਿਚਰ ਕੇ ਸਿੱਖ sangharsh ਨਾਲ ਜਨਤਕ ਲਾਮਬੰਦੀ ਕਰਨ ਦਾ ਕੰਮ ਕਰੇਗੀ ਅਤੇ ਇਸ ਫੈਡਰੇਸ਼ਨ ਦੇ ਨਾਂ ਤੇ ਕੋਈ ਜ਼ਿੰਮੇਵਾਰੀ ਨਹੀਂ ਲਈ ਜਾਵੇਗੀ, ਜਦੋਂ ਕਿ ਫੈਡਰੇਸ਼ਨ ਬੁੱਟਰ ਅੰਡਰਗਰਾਊਂਡ ਰਹਿ ਕੇ ਸੇਵਾ ਕਰੇਗੀ। ਉਕਤ ਖਾੜਕੂ ਆਗੂਆਂ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਅਸੀਂ ਬੜਾ ਚਿਰ ਦਿਲ ਤੇ ਪੱਥਰ ਰੱਖ ਕੇ ਆਪਣੇ ਭਰਾਵਾਂ ਦਾ ਖੂਨ ਵਹਿੰਦਾ ਵੇਖਦੇ ਰਹੇ ਹਾਂ, ਪਰ ਇਹ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਜੇ ਹੁਣ ਕਿਸੇ ਵੀ ਫੈਡਰੇਸ਼ਨ ਦੇ ਕਿਸੇ ਆਗੂ ਜਾਂ ਵਰਕਰ ਨੂੰ ਆਪਣੀ ਸਵਾਰਥੀ ਹਵਸ ਦੀ ਪੂਰਤੀ ਲਈ ਕਤਲ ਕੀਤਾ ਤਾਂ ਅਸੀਂ ਬਾਕੀ ਸਾਰਾ ਕੰਮ ਛੱਡ ਕੇ ਇਹਨਾਂ ਪੰਥਕ ਦੋਖੀਆਂ ਨੂੰ ਸੋਧਣ ਲਈ ਮਜਬੂਰ ਹੋਵਾਂਗੇ। ਪੰਥਕ ਹਿੱਤ ਵਿੱਚ ਸਾਡੀ ਚੁੱਪ ਨੂੰ ਸਾਡੀ ਕਮਜ਼ੋਰੀ ਨਹੀਂ ਸਮਝਣਾ ਚਾਹੀਦਾ। ਉਕਤ ਫੋਰਸ ਨੇ ਹੋਰ ਕਿਹਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸੋਚ ਨਾਲ ਸਬੰਧ ਰੱਖਣ ਵਾਲੀਆਂ ਫੋਰਸਾਂ ਨਾਲ ਏਕਤਾ ਨੂੰ ਸਿਰੇ ਚਾੜ੍ਹਿਆ ਜਾਵੇਗਾ ਅਤੇ ਇਸ ਦਿਸ਼ਾ ਵੱਲ ਯਤਨ ਚੱਲ ਰਹੇ ਹਨ। ਫੈਡਰੇਸ਼ਨ ਵਿੱਚ ਜਨਰਲ ਸਕੱਤਰ ਭਾਈ ਭੁਪਿੰਦਰ ਸਿੰਘ ਲੌਂਗੀਆ ਦੇ ਕਤਲ ਦੀ ਸਖਤ ਨਿੰਦਾ ਕਰਦਿਆਂ ਭਾਈ ਲੌਂਗੀਆ ਨੂੰ ਸਿੱਖ sangharsh ਦਾ ਮਹਾਨ ਸ਼ਹੀਦ ਕਰਾਰ ਦਿੱਤਾ ਗਿਆ। ਰੋਜ਼ਾਨਾ ਅਜੀਤ, 4 ਫਰਵਰੀ 1991।
ਇਸ ਭਰਾ ਮਾਰੂ ਕਤਲੋਗਾਰਤ ਨੇ ਲਹਿਰ ਦੇ ਲੋਕ ਆਧਾਰ ਨੂੰ ਵੀ ਕਾਫੀ ਖੋਰਾ ਲਾਇਆ। ਇਸ ਤੋਂ ਇਲਾਵਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਉਭਾਰ ਸਮੇਂ ਲਹਿਰ ਨਾਲ ਕਦਮ ਮਿਲਾ ਕੇ ਚੱਲਣ ਵਾਲੀਆਂ ਕਈ ਪੰਥਕ ਸ਼ਖਸੀਅਤਾਂ ਨੂੰ ਇਸ ਆਪਣੇ ਭਰਾ ਮਾਰੂ ਕਤਲੋਗਾਰਤ ਨੇ ਬੇਚੈਨ ਕੀਤਾ ਅਤੇ ਉਹ ਤਿੱਖੀਆਂ ਟਿੱਪਣੀਆਂ ਕਰਨ ਲਈ ਮਜਬੂਰ ਹੋਏ। ਸੰਤ ਭਿੰਡਰਾਂ ਵਾਲਿਆਂ ਦੇ ਸਲਾਹਕਾਰ ਰਹੇ ਸਾਬਕਾ IAS ਸਰਦਾਰ ਗੁਰਤੇਜ ਸਿੰਘ ਨੇ ਇਸ ਵਰਤਾਰੇ ਤੇ ਟਿੱਪਣੀ ਕਰਦਿਆਂ ਲਿਖਿਆ, ਇਸ ਤੋਂ ਇਨਕਾਰੀ ਨਹੀਂ ਹੋਇਆ ਜਾ ਸਕਦਾ ਕਿ ਆਪਸੀ ਖਹਿਬਾਜ਼ੀ ਕਾਰਨ ਅਨੇਕਾਂ ਕੀਮਤੀ ਜਾਨਾਂ ਗਈਆਂ, ਜਿਨ੍ਹਾਂ ਦਾ ਜਿਉਂਦੇ ਰਹਿਣਾ ਸਫਲਤਾ ਲਈ ਅਤਿ ਜ਼ਰੂਰੀ ਸੀ। ਇਹਨਾਂ ਵਿੱਚ ਸਰਦਾਰ ਹਰਮਿੰਦਰ ਸਿੰਘ ਸੰਧੂ ਪ੍ਰਮੁੱਖ ਸੀ। ਯੂਰਪ, ਰੂਸ ਆਦਿ ਵਿੱਚ ਆਈਆਂ ਕ੍ਰਾਂਤੀਆਂ ਨੇ ਇਸ ਤਰਾਸਦੀ ਨੂੰ ਹੰਢਾਇਆ ਅਤੇ ਰੋਬਸਪੀਅਰ, ਟਰੋਟਸਕੀ ਆਦਿ ਦੀਆਂ ਜਾਨਾਂ ਗਈਆਂ, ਜਿਸ ਕਾਰਨ ਇਹ ਸੰਕਲਪ ਉੱਭਰਿਆ ਕਿ ਇਨਕਲਾਬ ਆਪਣੇ ਬੱਚਿਆਂ ਨੂੰ ਆਪੇ ਖਾ ਜਾਂਦਾ ਹੈ। ਪਰ ਯੂਰਪ ਵਿੱਚ ਇਹ ਸਫਲ ਇਨਕਲਾਬ ਦੇ ਭ੍ਰਿਸ਼ਟ ਕਾਰੇ ਸਨ। ਇੱਥੇ ਤਾਂ ਅਸਫਲਤਾ ਜਿਉਂ-ਜਿਉਂ ਨੇੜੇ ਆਉਂਦੀ ਗਈ, ਭਰਾ ਮਾਰੂ ਕਤਲੋਗਾਰਤ ਤੇਜ਼ ਹੁੰਦੀ ਗਈ। ਇਸ ਦਾ ਵੱਡਾ ਕਾਰਨ ਅਣਸਾਧੇ ਵਿਅਕਤੀਆਂ ਦਾ ਇਨਕਲਾਬ ਦੇ ਪ੍ਰਮੁੱਖ ਮੁਦਈ ਬਣਨ ਦੀ ਪ੍ਰਕਿਰਿਆ ਸੀ। ਆਪਸੀ ਕਤਲੋਗਾਰਤ ਤੋਂ ਜਾਪਦਾ ਸੀ ਕਿ ਆਉਣ ਵਾਲਾ ਸਮਾਂ ਕੇਵਲ ਆਪਣੀ ਹਉਮੈ ਅਧੀਨ ਆਪਣੀਆਂ ਸਰਦਾਰੀਆਂ ਕਾਇਮ ਕਰਨ ਲਈ ਹਰ ਅੜਿੱਕਾ ਸਮਝੇ ਜਾਂਦੇ ਵਿਅਕਤੀ ਵਿਰੁੱਧ ਹੈਵਾਨੀ ਸ਼ਕਤੀ ਵਰਤਣ ਦਾ ਵੱਡਾ ਜਸ਼ਨ ਹੋ ਨਿਬੜੇਗਾ। ਚੇਤ ਸਿੰਘ ਦੀ ਹਿੱਕ ਵਿੱਚ ਛੁਰੇ ਵੱਜਦੇ, ਸ਼ੇਰ ਸਿੰਘ ਨੂੰ ਕੁਰਾਬੀਨਾਂ ਵਿੰਨ੍ਹਦੀਆਂ ਅਤੇ ਹੋਣਹਾਰ ਨੌਨਿਹਾਲ ਸਿੰਘ ਉੱਤੇ ਛੱਜੇ ਡਿੱਗਦੇ, ਜਿਨ੍ਹਾਂ ਦੀ ਸਿਮਰਤੀ ਵਿੱਚ ਸਮਾਏ ਹੋਏ ਸਨ, ਉਹ ਭਰਾਵਾਂ ਦੇ ਖੂਨ ਨਾਲ ਰੰਗੀ ਧਰਤੀ ਵੇਖ ਕੇ ਬੇਹੱਦ ਬਦਜ਼ਨ ਹੋ ਗਏ। ਇਹ ਖਦਸ਼ਾ ਨਿਰਮੂਲ ਵੀ ਨਹੀਂ ਸੀ। ਕਿਸੇ ਵਿਅਕਤੀ ਮਹਾਨ ਨੇਤਾ ਨਾਲ ਤਲਖ ਕਲਾਮੀ ਤੋਂ ਲੈ ਕੇ ਤੇ ਤਕਰੀਬਨ ਕਛਹਿਰਾ ਪੁੱਠਾ ਪਾਉਣ ਤੱਕ ਤੋਂ ਤਾਂ ਕਤਲ ਹੋ ਚੁੱਕੇ ਸਨ। ਇਉਂ ਜਾਪਣ ਲੱਗ ਪਿਆ ਸੀ ਕਿ ਇਨਕਲਾਬ ਆਉਣ ਤੋਂ ਬਾਅਦ ਤਕਰੀਬਨ ਛਿੱਕ ਮਾਰਨ ਤੋਂ ਲੈ ਕੇ ਮੁਰਗੀ ਚੋਰੀ ਕਰਨ ਦੇ ਹਰ ਜੁਰਮ ਲਈ ਸਜ਼ਾਏ ਮੌਤ ਹੀ ਦਿੱਤੀ ਜਾਵੇਗੀ। ਸਰਦਾਰ ਗੁਰਤੇਜ ਸਿੰਘ ਸਰਦਾਰ ਹਰਮਿੰਦਰ ਸਿੰਘ ਸੰਧੂ ਦੀ 21ਵੀਂ ਬਰਸੀ ਤੇ। ਬਿਨਾਂ ਸ਼ੱਕ ਇਸ ਹਉਮੈ ਤੇ ਹੰਕਾਰ ਭਰੀ ਹੋਈ ਭਰਾ ਮਾਰੂ ਪ੍ਰਵਿਰਤੀ ਨੇ sangharsh ਨੂੰ ਬਹੁਤ ਵਧੇਰੇ ਨੁਕਸਾਨ ਪਹੁੰਚਾਇਆ। ਦੁੱਖ ਦੀ ਗੱਲ ਇਹ ਹੈ ਕਿ ਅੱਜ ਵੀ ਇਹ ਪ੍ਰਵਿਰਤੀ ਕੌਮ ਲਈ sangharsh ਕਰ ਰਹੀਆਂ ਕਈ ਧਿਰਾਂ ਉੱਤੇ ਹਾਵੀ ਹੈ। ਉਹ ਆਪਣੇ ਬਰਾਬਰ ਕਿਸੇ ਨੂੰ ਵੀ ਉੱਭਰਦਾ ਵੇਖ ਕੇ ਪ੍ਰਵਾਨ ਕਰਨ ਲਈ ਤਿਆਰ ਨਹੀਂ ਹਨ। ਕਿਸਾਨੀ sangharsh ਤੋਂ ਲੈ ਕੇ ਅਸੀਂ ਵੇਖਿਆ ਹੈ ਕਿ ਨੌਜਵਾਨੀ ਨੂੰ ਜਥੇਬੰਦ ਅਤੇ ਜਾਗਰੂਕ ਕਰਨ ਵਿੱਚ ਲੋੜੀਂਦੀ ਯੋਗਤਾ ਰੱਖਣ ਵਾਲੇ ਸੰਦੀਪ ਸਿੰਘ ਦੀਪ ਸਿੱਧੂ ਅਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਵਾਰ-ਵਾਰ ਆਪਣਿਆਂ ਵੱਲੋਂ ਹੀ ਜਲੀਲ ਕਰਕੇ ਪਿਛਾਂਹ ਧੱਕਣ ਦੇ ਯਤਨ ਕੀਤੇ ਗਏ। ਇਹ ਸਾਬਤ ਕਰਨ ਦਾ ਯਤਨ ਕੀਤਾ ਗਿਆ ਕਿ ਇਹਨਾਂ ਦੀਆਂ ਗਤੀਵਿਧੀਆਂ ਕੌਮ ਦਾ ਨੁਕਸਾਨ ਕਰਨਗੀਆਂ। ਕਿਆਸ ਕੀਤਾ ਜਾ ਸਕਦਾ ਹੈ ਕਿ ਜੇ ਅੱਜ ਵੀ ਹਥਿਆਰਬੰਦ sangharsh ਚੱਲਦਾ ਹੁੰਦਾ।
ਤਾਂ ਸ਼ਾਇਦ ਕੁਝ ਆਪਣੇ ਇਹਨਾਂ ਦੋਹਾਂ ਨੂੰ ਵੀ ਗੱਦਾਰ ਕਹਿ ਕੇ ਗੋਲੀਆਂ ਨਾਲ ਛਲਣੀ ਕਰ ਦੇਣ ਦੇ ਯਤਨ ਕਰਦੇ। ਇਸ ਸੌੜੀ ਮਾਨਸਿਕਤਾ ਨੂੰ ਤਿਆਗੇ ਬਿਨਾਂ ਕੌਮੀ ਘਰ ਦੀ ਲੜਾਈ ਸਫਲ ਨਹੀਂ ਹੋ ਸਕਦੀ। ਨਵੀਂ ਪੀੜ੍ਹੀ ਨੂੰ ਪੁਰਾਣੀ ਪੀੜ੍ਹੀ ਦੀਆਂ ਗਲਤ ਨੀਤੀਆਂ ਬਾਰੇ ਪਤਾ ਹੋਣਾ ਚਾਹੀਦਾ ਹੈ, ਤਾਂ ਹੀ ਭਵਿੱਖ ਵਿੱਚ ਖਾਲਿਸਤਾਨ ਲਈ ਲੜਿਆ ਜਾ ਰਿਹਾ sangharsh ਸਫਲ ਹੋ ਸਕੇਗਾ। ਕਿਤਾਬ Roshan Dimag, ਸ਼ਹੀਦ ਭਾਈ ਹਰਮਿੰਦਰ ਸਿੰਘ ਸੰਧੂ, ਲੇਖਕ ਬਲਜੀਤ ਸਿੰਘ ਖਾਲਸਾ। ਤੁਸੀਂ ਸੁਣ ਰਹੇ ਸੀ 33ਵਾਂ ਭਾਗ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।